ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਧਿਆਨ ਕੀ ਹੈ। ਜਦੋਂ ਵੀ ਆਪਾਂ ਕਿਸੇ ਚੀਜ਼ ਦੇ ਵਿੱਚ ਪੂਰੇ ਦਾ ਪੂਰਾ ਹੀ ਮੌਜੂਦ ਹੁੰਨੇ ਹਾਂ ਤੇ ਉਹ ਚੀਜ਼ ਧਿਆਨ ਬਣ ਜਾਂਦੀ ਹੈ। ਐਗਜ਼ਾਮਪਲ ਦੇ ਤੌਰ 'ਤੇ ਮੰਨ ਲਓ ਕਿ ਆਪਾਂ ਕੋਈ ਕੰਮ ਕਰ ਰਹੇ ਹਾਂ, ਜਿਵੇਂ ਕਿ ਆਪਾਂ ਆਪਣੇ ਗਾਰਡਨ ਦੇ ਵਿੱਚ ਗੋਡੀ ਕਰ ਰਹੇ ਹਾਂ, ਤੇ ਜੇ ਆਪਾਂ ਗੋਡੀ ਕਰਦੇ ਕਰਦੇ ਪੂਰੇ ਦੇ ਪੂਰੇ ਹੀ ਉਸ ਚੀਜ਼ ਦੇ ਵਿੱਚ ਮੌਜੂਦ ਹਾਂ ਤੇ ਉਹ ਚੀਜ਼ ਧਿਆਨ ਬਣ ਜਾਂਦੀ ਆ ਤੇ ਉਹਦੇ ਵਿੱਚ ਰਸ ਆਉਣ ਲੱਗ ਜਾਂਦਾ ਹੈ। ਜਦੋਂ ਆਪਾਂ ਕੋਈ ਕੰਮ ਕਰ ਰਹੇ ਹੋਈਏ ਤੇ ਨਾਲ ਦੇ ਨਾਲ ਕੁਝ ਸੋਚ ਵੀ ਰਹੇ ਹੋਈਏ ਤੇ ਆਪਣੇ ਕੋਲ ਆਪਣਾ ਰਸ ਨਹੀਂ ਰਹਿੰਦਾ, ਆਪਾਂ ਨੂੰ ਬੇਚੈਨੀ ਹੋਣ ਲੱਗ ਜਾਂਦੀ ਹੈ। ਧਿਆਨ ਕੋਈ ਇੱਦਾਂ ਦੀ ਚੀਜ਼ ਨਹੀਂ ਹੈ ਕਿ ਜਿਹਨੂੰ ਸਮਾਂ ਕੱਢ ਕੇ ਕੀਤਾ ਜਾਵੇ। ਧਿਆਨ ਜ਼ਿੰਦਗੀ ਦੇ ਹਰ ਪਲ ਦੇ ਵਿੱਚ ਹੋਣਾ ਚਾਹੀਦਾ। 24 ਘੰਟੇ ਹੀ ਆਪਾਂ ਧਿਆਨ ਦੇ ਵਿੱਚ ਹੋਣੇ ਚਾਹੀਦੇ। ਜੇ ਆਪਾਂ ਤੁਰਨਾ ਆ ਤੇ ਧਿਆਨ ਦੇ ਨਾਲ ਤੁਰਨਾ ਆ, ਜੇ ਕੋਈ ਖਾਣਾ ਖਾਣਾ ਆ ਤੇ ਧਿਆਨ ਦੇ ਨਾਲ ਖਾਣਾ ਖਾਣਾ ਆ। ਜ਼ਿੰਦਗੀ 'ਚ ਕੋਈ ਵੀ ਕੰਮ ਕਰਨਾ ਆ, ਉਹਦੇ ਨਾਲ ਧਿਆਨ ਨੂੰ ਜੋੜਨਾ ਬਹੁਤ ਜ਼ਰੂਰੀ ਆ। ਫਿਰ ਆਪਾਂ ਵੇਖਾਂਗੇ, ਜਦੋਂ ਆਪਾਂ ਕੋਈ ਵੀ ਕੰਮ ਧਿਆਨ ਦੇ ਨਾਲ ਕਰਦੇ ਹਾਂ ਤੇ ਉਹ ਕੰਮ ਬਹੁਤ ਹੀ ਰਸਪੂਰਵਕ ਹੋ ਜਾਂਦਾ। ਤੇ ਜਦੋਂ ਆਪਣਾ ਧਿਆਨ ਜਿਹੜਾ ਆਪਾਂ ਕੰਮ ਕਰ ਰਹੇ ਹੁੰਦੇ ਹਾਂ ਉਹਦੇ ਵਿੱਚ ਨਹੀਂ ਹੁੰਦਾ, ਆਪਣਾ ਧਿਆਨ ਕਿਤੇ ਹੋਰ ਹੁੰਦਾ ਆ, ਤੇ ਆਪਾਂ ਨੂੰ ਬਹੁਤ ਬੇਚੈਨੀ ਹੋਣ ਲੱਗ ਜਾਂਦੀ ਆ ਤੇ ਆਪਾਂ ਨੂੰ ਉਹ ਕੰਮ ਕਰਨ ਦੇ ਵਿੱਚ ਰਸ ਵੀ ਨਹੀਂ ਆਉਂਦਾ। ਐਗਜ਼ਾਮਪਲ ਦੇ ਤੌਰ 'ਤੇ ਆਪਾਂ ਲੈਂਦੇ ਹਾਂ ਕਿ ਜਦੋਂ ਆਪਾਂ ਖੇਡ ਰਹੇ ਹੁੰਦੇ ਹਾਂ, ਆਪਾਂ ਆਪਣਾ ਧਿਆਨ ਪੂਰੇ ਦਾ ਪੂਰਾ ਖੇਡ ਵਿੱਚ ਹੀ ਹੁੰਦਾ ਆ, ਜਿਹਦੇ ਨਾਲ ਆਪਾਂ ਨੂੰ ਰਸ ਆ ਰਿਹਾ ਹੁੰਦਾ ਤੇ ਆਪਾਂ ਬਾਕੀ ਸਾਰਾ ਸੰਸਾਰ ਭੁੱਲ ਚੁੱਕੇ ਹੁੰਦੇ ਹਾਂ। ਇਸੇ ਤਰ੍ਹਾਂ ਹੀ ਜਦੋਂ ਆਪਾਂ ਟੀਵੀ ਵੇਖਦੇ ਹਾਂ, ਆਪਣਾ ਸਾਰਾ ਦਾ ਸਾਰਾ ਧਿਆਨ ਹੀ ਟੀਵੀ ਦੇ ਵਿੱਚ ਚਲੇ ਜਾਂਦਾ ਆ ਤੇ ਬਾਕੀ ਸਾਰਾ ਸੰਸਾਰ ਆਪਾਂ ਨੂੰ ਭੁੱਲ ਜਾਂਦਾ ਆ। ਇਸ ਕਰਕੇ ਆਪਾਂ ਨੂੰ ਟੀਵੀ 'ਤੇ ਫਿਲਮਾਂ ਵੇਖਣ 'ਚ ਬਹੁਤ ਆਨੰਦ ਆਉਂਦਾ ਆ। ਉਹਦਾ ਕਾਰਨ ਫਿਲਮ ਦੇ ਵਿੱਚ ਨਹੀਂ ਆ, ਉਹਦਾ ਕਾਰਨ ਆਪਣੇ ਧਿਆਨ ਦੇ ਵਿੱਚ, ਉਸ ਆਨੰਦ ਦਾ ਕਾਰਨ ਆਪਣੇ ਧਿਆਨ ਦੇ ਵਿੱਚ। ਜਿਸ ਵੀ ਚੀਜ਼ ਵੱਲ ਆਪਾਂ ਪੂਰੇ ਦਾ ਪੂਰਾ ਧਿਆਨ ਦੇ ਦਿੰਦੇ ਹਾਂ, ਉਹ ਚੀਜ਼ ਆਨੰਦਪੂਰਵਕ ਹੋ ਜਾਂਦੀ ਆ। ਤੇ ਜਿਸ ਚੀਜ਼ ਵਿੱਚ ਆਪਣਾ ਧਿਆਨ ਵੰਡਿਆ ਹੁੰਦਾ ਆ, ਉਹ ਚੀਜ਼ ਆਪਾਂ ਨੂੰ ਐਨਰਜੀ ਤੋਂ ਪਰੇ ਲੈ ਜਾਂਦੀ ਆ ਤੇ ਆਪਾਂ ਬੇਚੈਨੀ ਮਹਿਸੂਸ ਕਰਨ ਲੱਗ ਜਾਂਦੇ ਹਾਂ। ਸੋ ਜਦੋਂ ਆਪਾਂ ਰਾਤ ਸੌਂ ਕੇ ਉੱਠਦੇ ਹਾਂ, ਉੱਠਦਿਆਂ ਸਾਰ ਹੀ ਪਹਿਲਾ ਕੰਮ ਜਿਹੜਾ ਆਪਾਂ ਕਰਦੇ ਹਾਂ ਉਹ ਧਿਆਨ ਪੂਰਵਕ ਹੋਣਾ ਚਾਹੀਦਾ ਵਾ। ਆਪਾਂ ਜੋ ਵੀ ਕਰਦੇ ਹਾਂ, ਬੈੱਡ ਤੋਂ ਉੱਠਦੇ ਹਾਂ ਤੇ ਧਿਆਨ ਬਸ ਉੱਠਣ ਵਿੱਚ ਹੀ ਹੋਣਾ ਚਾਹੀਦਾ। ਉੱਠ ਕੇ ਆਪਾਂ ਫਿਰ ਚਾਹ ਪੀਂਦੇ ਹਾਂ ਜਾਂ ਵਾਸ਼ਰੂਮ ਜਾਂਦੇ ਹਾਂ, ਬਰੱਸ਼ ਕਰਦੇ ਹਾਂ, ਤੇ ਜਿਹੜਾ ਵੀ ਆਪਾਂ ਕੰਮ ਕਰਦੇ ਹਾਂ ਪੂਰੇ ਦੇ ਪੂਰੇ ਉਹਦੇ ਵਿੱਚ ਹੀ ਹੋਣੇ ਚਾਹੀਦੇ ਹਾਂ, ਜਿੱਦਾਂ ਕਿ ਬਾਕੀ ਪੂਰੇ ਦਾ ਪੂਰਾ ਸੰਸਾਰ ਆਪਣੇ ਲਈ ਮਿਟ ਗਿਆ ਹੋਵੇ।
ਇਸੇ ਤਰ੍ਹਾਂ ਫਿਰ ਆਪਾਂ ਦਿਨ ਦੇ ਜਦੋਂ ਅਗਲੇ ਕੰਮ ਕਰਾਂਗੇ, ਹਰ ਇੱਕ ਕੰਮ ਦੇ ਵਿੱਚ ਆਪਾਂ ਉਸ ਕੰਮ ਦੇ ਵਿੱਚ ਪੂਰੇ ਦਾ ਪੂਰਾ ਹੀ ਮੌਜੂਦ ਹੋਵਾਂਗੇ। ਅਤੇ ਜਿਹੜਾ ਵੀ ਆਪਾਂ ਕੰਮ ਕਰਾਂਗੇ ਉਹਦੇ ਵਿੱਚ ਜਿੱਦਾਂ ਜਿੱਦਾਂ ਹੀ ਆਪਣਾ ਧਿਆਨ ਉਸ ਕੰਮ ਦੇ ਵਿੱਚ ਵੱਧਦਾ ਜਾਊਗਾ, ਉਸੇ ਹੀ ਮਾਤਰਾ ਵਿੱਚ ਆਪਣਾ ਆਨੰਦ ਵੀ ਵੱਧਦਾ ਜਾਊਗਾ। ਜਿਉਂ-ਜਿਉਂ ਹੀ ਆਪਣਾ ਦਿਨ ਢਲੇ, ਆਪਾਂ ਨੂੰ ਅਭਿਆਸ ਦੇ ਨਾਲ ਹਮੇਸ਼ਾ ਹੀ ਉਸ ਪਲ ਦੇ ਵਿੱਚ ਹੀ ਰਹਿਣਾ ਚਾਹੀਦਾ ਆ, ਉਸ ਪਲ ਵਿੱਚ ਹੀ ਆਪਣਾ ਧਿਆਨ ਹੋਣਾ ਚਾਹੀਦਾ ਆ ਜਿਹੜਾ ਕਿ ਪਲ ਚੱਲ ਰਿਹਾ ਹੁੰਦਾ ਆ। ਇਸੇ ਤਰ੍ਹਾਂ ਫਿਰ ਆਪਾਂ ਜਦ ਰਾਤ ਨੂੰ ਸੌਣ ਜਾਵਾਂਗੇ ਆਪਣਾ ਧਿਆਨ ਪੂਰਾ ਹੀ ਨੀਂਦ ਦੇ ਵਿੱਚ ਹੋਊਗਾ। ਜੇ ਆਪਾਂ ਪੂਰੇ ਦੇ ਪੂਰੇ ਹੀ ਨੀਂਦ ਵਿੱਚ ਹੋਵਾਂਗੇ ਤੇ ਆਪਣੇ ਸੁਪਨੇ ਚਲੇ ਜਾਣਗੇ, ਆਪਾਂ ਨੂੰ ਕੋਈ ਸੁਪਨਾ ਨਹੀਂ ਆਊਗਾ, ਕਿਉਂਕਿ ਦਿਨ ਵਿੱਚ ਸਾਡਾ ਪੂਰੇ ਦਾ ਪੂਰਾ ਧਿਆਨ ਉਸੇ ਚੀਜ਼ ਵਿੱਚ ਹੀ ਸੀ ਜੋ ਅਸੀਂ ਕਰ ਰਹੇ ਸਾਂ। ਇਸ ਤਰ੍ਹਾਂ ਆਪਾਂ ਰਾਤ ਨੂੰ ਵੀ ਧਿਆਨ ਸਾਧ ਸਕਦੇ ਹਾਂ। ਰਾਤ ਨੂੰ ਉਦੋਂ ਹੀ ਧਿਆਨ ਸਧੂਗਾ ਜਦੋਂ ਆਪਾਂ ਦਿਨ 'ਚ ਧਿਆਨ ਨਾਲ ਹਰ ਇੱਕ ਕੰਮ ਕਰਾਂਗੇ। ਜਦੋਂ ਆਪਾਂ ਦਿਨ 'ਚ ਧਿਆਨ ਦੇ ਨਾਲ ਕੰਮ ਕੋਈ ਨਹੀਂ ਕਰਦੇ, ਆਪਣੀ ਆਦਤ ਇਸ ਤਰ੍ਹਾਂ ਮਜ਼ਬੂਤ ਹੋ ਚੁੱਕੀ ਆ ਕਿ ਆਪਾਂ ਦਿਨ 'ਚ ਜਿੰਨੇ ਵੀ ਕੰਮ ਕਰਦੇ ਹਾਂ ਉਹਦੇ ਵਿੱਚ ਮੌਜੂਦ ਨਹੀਂ ਹੁੰਦੇ, ਆਪਾਂ ਉਹਦੇ ਨਾਲ ਦੇ ਨਾਲ ਕੁਝ ਹੋਰ ਵੀ ਸੋਚਦੇ ਰਹਿੰਦੇ ਹਾਂ। ਇਸੇ ਕਾਰਨ ਕਰਕੇ ਰਾਤ ਨੂੰ ਆਪਾਂ ਪੂਰੇ ਦੇ ਪੂਰੇ ਨੀਂਦ ਵਿੱਚ ਨਹੀਂ ਹੁੰਦੇ, ਜਿਹਦੇ ਕਰਕੇ ਆਪਣੇ ਨਾਲ ਦੀ ਨਾਲ ਸੁਪਨੇ ਵੀ ਚੱਲੀ ਜਾਂਦੇ ਰਹਿੰਦੇ ਆ। ਸੋ ਧਿਆਨ ਕੋਈ ਇੱਦਾਂ ਦੀ ਚੀਜ਼ ਨਹੀਂ ਹੈ ਕਿ ਜਿਹਨੂੰ 5 ਮਿੰਟ ਕੱਢ ਕੇ ਆਪਾਂ ਕਰਨਾ ਹੁੰਦਾ ਆ। ਧਿਆਨ ਇੱਕ ਜ਼ਿੰਦਗੀ ਦਾ ਹਿੱਸਾ ਆ। ਜ਼ਿੰਦਗੀ ਦੇ ਹਰ ਪਲ ਦੇ ਨਾਲ ਧਿਆਨ ਜੁੜਿਆ ਹੋਣਾ ਚਾਹੀਦਾ, ਹਰ ਕੰਮ ਦੇ ਨਾਲ ਧਿਆਨ ਜੁੜਿਆ ਹੋਣਾ ਚਾਹੀਦਾ ਵਾ, ਤਾਂ ਜੋ ਅਸੀਂ ਆਨੰਦ ਨੂੰ ਮਹਿਸੂਸ ਕਰ ਸਕੀਏ। ਅਸੀਂ ਹਰ ਇੱਕ ਕੰਮ ਜਿਹੜਾ ਕਰੀਏ ਉਹ ਖਿੜੇ ਖਿੜੇ ਕਰੀਏ, ਸਾਡੇ ਕੋਲ ਐਨਰਜੀ ਭਰਪੂਰ ਹੋਵੇ, ਸਾਡੀ ਐਨਰਜੀ ਵੇਸਟ ਨਾ ਹੋਵੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।